ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਸਬਾ ਬਲਾਚੌਰ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਤਹਿਤ ਵੱਖ-ਵੱਖ ਵਾਰਡਾਂ ਵਿੱਚ ਹਰੇਕ ਉਮੀਦਵਾਰ ਆਪਣਾ ਜ਼ੋਰ ਅਜ਼ਮਾਈ ਕਰ ਰਿਹਾ ਹੈ ਅਤੇ ਡੋਰ ਟੂ ਡੋਰ ਵੀ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਕੜੀ ਤਹਿਤ ਵਾਰਡ ਨੰਬਰ 4 ਤੋਂ ਸੁਨੀਲ ਕੌਸ਼ਲ ਉਰਫ ਲਾਡੀ ਰਾਣਾ ਵੱਲੋਂ ਵੀ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ।
ਮੈਂ ਸੁਨੀਲ ਕੌਸ਼ਲ ਲਾਡੀ ਰਾਣਾ, ਬਲਾਚੌਰ ਵਾਰਡ ਨੰਬਰ 4 ਤੋਂ ਉਮੀਦਵਾਰ, ਚੋਣ ਨਿਸ਼ਾਨ ਝਾੜੂ, ਜੋ ਕਿ ਮੈਂ ਪਹਿਲਾਂ ਵੀ 1 ਸਾਲ 2 ਸਾਲ ਤੋਂ ਐਮਐਲਏ ਸਾਹਿਬ ਸੰਤੋਸ਼ ਕਟਾਰੀਆ ਦੇ ਯਤਨਾਂ ਸਦਕਾ ਮੁਹੱਲੇ ਦੇ ਕੰਮ ਕਰਾਏ ਤੇ ਸ਼ਹਿਰ ਦੇ ਕੰਮ ਕਰਾਏ, ਤੇ ਅੱਗੇ ਵੀ ਮੈਂ ਉਹਨਾਂ ਦੇ ਆਸ਼ੀਰਵਾਦ ਨਾਲ ਸ਼ਹਿਰ ਦੇ ਕੰਮ ਕਰਾਉਂਦਾ ਰਵਾਂਗਾ। ਮੈਂ ਆਪਣੇ ਵੋਟਰਾਂ ਨੂੰ ਅਪੀਲ ਕਰਦਾ ਹਾਂ ਕਿ ਮੇਰਾ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਮੇਰੀ ਸਪੋਰਟ ਕਰਨ ਤੇ ਮੈਨੂੰ ਜਿੱਤ ਦਾ ਸਿਹਰਾ ਮਿਲੇ ਸਕਦਾ। ਧੰਨਵਾਦ।
ਕਿਹੜੇ ਕਿਹੜੇ ਤੁਹਾਡੇ ਜਾਣੀ ਕਿ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੋਈ ਕੰਮ ਰਹਿੰਦੇ ਆ ਕੋਈ ਬਕਾਇਆ?
ਮੇਰੇ ਵਾਰਡ ਦੇ ਭਾਜੀ ਇੱਕ ਤਾਂ ਇੰਟਰਲੋਕ ਲੱਗਣੇ ਵਾਲੀ ਰਹਿੰਦੀ ਹੈ, ਜੋ ਬ੍ਰਹਮਚਰੀ ਮੰਦਰ ਤੋਂ ਲੈ ਕੇ ਰੋਡ ਨਿਰਮਲ ਡੇਰਾ ਗੁਰਦੁਆਰੇ ਤੱਕ ਇੱਕ ਸੱਜਾ ਪਾਸਾ ਪੈਂਡਿੰਗ ਹੈ, ਉਹ ਪਹਿਲ ਦੇ ਆਧਾਰ ਤੇ ਲੱਗੂ ਜੀ। ਇੱਕ ਮੇਰੇ ਵਾਰਡ ਵਿੱਚ ਸ਼ਮਸ਼ਾਨ ਘਾਟ ਦਾ ਕੰਮ ਅਧੂਰਾ ਹੈ, ਉਹ ਮੈਂ ਪਹਿਲ ਦੇ ਆਧਾਰ ਤੇ ਕਰਾਂਗਾ।